ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਾ ਸਾਡੇ ਥੋੜ੍ਹੀ ਜਿਹੀ ਸਬਜ਼ੀ ਜਿੱਦਾਂ ਪਈ ਸੀ ਤੇ ਮੈਨੂੰ ਹੁਣ ਇਹ ਨਹੀਂ ਸੀ ਸਮਝ ਲੱਗਦਾ ਵੀ ਮੈਂ ਬਣਾਵਾਂ ਤੇ ਕੀ ਬਣਾਵਾਂ। ਜੇ ਮੈਂ ਦਾਲ ਦੂਲ ਹੋਰ ਕੁਛ ਬਣਾ ਲੈਂਦੀ ਹਾਂ, ਪਹਿਲੀ ਸਬਜ਼ੀ ਜਿਹੜੀ ਬੱਚੇ ਪਏ ਆ ਉਹ ਖਾਂਦੇ ਨਹੀਂ ਹੈਗੇ, ਹੈ ਨਾ। ਜਿਹੜੀ ਸਬਜ਼ੀ ਉਹ ਬਿਲਕੁਲ ਨਹੀਂ ਮੂੰਹ ਲਾਉਂਦੇ, ਉਹ ਵੀ ਸਿੱਟਣੀ ਪੈਂਦੀ ਆ। ਇਸ ਕਰਕੇ ਮੈਂ ਕੀ ਕੀਤਾ, ਇਹ ਤਿੰਨ ਚਾਰ ਮੈਂ ਪਿਆਜ਼ ਕੱਟ ਲਏ ਆ ਤੇ ਤਿੰਨ ਚਾਰ ਹੀ ਮੈਂ ਆਲੂ ਕੱਟ ਲਏ ਇਸ ਸ਼ੇਪ ਦੇ ਵਿੱਚ। ਤੇ ਹੁਣ ਮੈਂ ਇਹਦਾ ਕੀ ਬਣਾਉਂਗੀ, ਉਹ ਮੈਂ ਤੁਹਾਨੂੰ ਦਿਖਾਉਂਦੀ ਆ। ਠੀਕ ਹੈ ਜੀ। ਤੇ ਤੁਸੀਂ ਨਾ ਮੇਰੀ video ਨੂੰ ਚਲਦੀ ਚਲਦੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਪਤਾ ਨਹੀਂ ਕੀ ਗੱਲ ਹੈ, ਅੱਜ ਕੱਲ੍ਹ ਲੱਗਦਾ ਵੀ ਸਾਰੀ YouTube family ਜਿਸ ਤਰ੍ਹਾਂ ਮੇਰੇ ਨਾਲ ਗੁੱਸੇ ਹੋਈ ਹੁੰਦੀ ਆ, ਪਰ ਤੁਸੀਂ ਨਾ ਕੋਈ ਵੀ ਗੁੱਸਾ ਨਾ ਕਰੋ। ਤੁਸੀਂ ਜਿੱਦਾਂ ਕਹੋਗੇ ਮੈਂ ਨਾ ਉੱਦਾਂ video ਪਾ ਦਿਆ ਕਰੂੰਗੀ, ਪਰ ਮੇਰੀਆਂ video ਜਿਹੜੀਆਂ ਆ ਬੈਠ ਕੇ ਦੇਖਣ ਵਾਲੀਆਂ ਹੁੰਦੀਆਂ ਆ। ਤੇ ਮੈਂ ਇੱਕ ਹੋਰ video ਹੁਣ ਬਣਾਉਣ ਲੱਗੀ ਆ ਵੀ ਪਰਮਾਤਮਾ ਕਰੇ ਸਾਨੂੰ ਇੰਨੇ ਜੋਗੇ ਕਰੇ ਕਿ ਆਪਾਂ ਵੀ ਮਤਲਬ ਜਿਹੜੀ ਹੁਣ ਅੱਗੇ ਹੋਰ ਆਉਣ ਵਾਲੀ ਮੇਰੀ video ਆ, ਉਹ ਉਸ ਤਰ੍ਹਾਂ ਦੇ ਕੰਮ ਮੈਂ ਜਿਹੜਾ ਆ ਜ਼ਿਆਦਾ ਕਰਨਾ ਚਾਹੁੰਦੀ ਹਾਂ। ਮੈਨੂੰ ਬਹੁਤ ਸੁੱਖ ਸ਼ਾਂਤੀ ਮੈਨੂੰ ਮਿਲਦੀ ਅੰਦਰੋਂ, ਬਹੁਤ ਸ਼ਾਂਤੀ ਮੈਨੂੰ ਮਿਲਦੀ ਆ, ਜਿਹੜੇ ਮੈਂ ਕੱਲ੍ਹ ਤੋਂ ਕੰਮ ਇੱਕ ਹੋਰ ਸ਼ੁਰੂ ਕਰਨ ਲੱਗੀ ਹਾਂ। ਚਲੋ ਪਰਮਾਤਮਾ ਕਰੂਗਾ, ਇੱਕ ਵਾਰੀ ਮਹੀਨੇ 'ਚ ਜਾਂ ਦੋ ਵਾਰੀ ਮਹੀਨੇ 'ਚ ਆਪਾਂ ਯਾਨੀ ਕਿ ਇਹ ਕੰਮ ਜਿਹੜਾ ਜ਼ਰੂਰ ਮਤਲਬ ਕਰਨਾ, ਜਿਹੜੀ ਕਿ ਕੱਲ੍ਹ ਨੂੰ ਮੈਂ video ਬਣਾਉਣੀ ਆ, ਤੇ ਤੁਸੀਂ ਮੇਰਾ ਸਾਥ ਜ਼ਰੂਰ ਦੇਣਾ ਆ। ਤੇ ਆਓ ਮੈਂ ਅੱਜ ਇਹਦਾ ਕੀ ਬਣਾਉਣ ਲੱਗੀ ਆ, ਮੈਂ ਉਹ ਤੁਹਾਨੂੰ ਦੱਸਦੀ ਅੱਗੇ। ਜੀ ਹੁਣ ਆਪਾਂ ਗੈਸ ਬਾਲ ਲੈਂਦੇ ਆ। ਗੈਸ ਬਾਲ ਕੇ ਨਾ ਇਹ ਸਬਜ਼ੀ ਆਪਾਂ ਜਿਹੜੀ ਲੋਹੇ ਦੀ ਕੜਾਹੀ 'ਚ ਹੀ ਬਣਾਉਣੀ ਆ। ਤੁਸੀਂ ਹੁਣ ਕਹਿਣਾ ਵੀ ਲੋਹੇ ਦੀ ਕੜਾਹੀ 'ਚ ਕਿਉਂ? ਅਲਮੂਨੀਅਮ ਦੀ ਕੜਾਹੀ 'ਚ, ਲੋਹੇ ਦੀ ਕੜਾਹੀ 'ਚ ਨਾ ਸਬਜ਼ੀ ਬਣਾਉਂਗੇ, ਮੈਂ ਕਹਿੰਦੀ ਬਹੁਤ ਫਰਕ ਪੈਂਦਾ ਆ। ਲੋਹੇ ਦੀ ਕੜਾਹੀ 'ਚ ਬਣਾਉਣ ਦੇ ਨਾਲ ਨਾ ਬਹੁਤ ਵਧੀਆ ਇਹਦਾ ਸਵਾਦ ਜਿਹੜਾ ਆ, ਟੇਸਟ ਆ ਜਿਹੜਾ, ਬਹੁਤ ਵਧੀਆ ਆਉਂਦਾ ਆ। ਤਾਂ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਮੈਂ ਇਸ ਆਲੂ ਪਿਆਜ਼ ਦਾ ਕਰਨਾ ਕੀ ਆ। ਇਹਦੇ ਵਿੱਚ ਨਾ ਮੈਂ ਥੋੜ੍ਹਾ ਜਿਹਾ ਜਿੱਦਾਂ ਤੇਲ ਪਾ ਦਿੰਦੀ ਆ, ਬਸ ਇੰਨਾ ਹੀ, ਜ਼ਿਆਦਾ ਤੇਲ ਨਹੀਂ ਆਪਾਂ ਪਾਉਣਾ ਹੈਗਾ। ਤੇਲ ਜਿਹੜਾ ਆ ਗਰਮ ਹੋ ਗਿਆ ਆ। ਇਹਦੇ ਵਿੱਚ ਨਾ ਥੋੜ੍ਹਾ ਜਿਹਾ ਆਪਾਂ ਜੀਰਾ ਪਾ ਦੇਣਾ। ਜੀਰੇ ਦੇ ਵਿੱਚ ਨਾ ਥੋੜ੍ਹੀ ਜਿਹੀ ਹਲਦੀ ਜਿੱਦਾਂ ਮਿਕਸ ਹੋ ਗਈ ਆ, ਤਾਂ ਮੈਂ ਕਿਹਾ ਹੁਣ ਸਿੱਟਣਾ ਤਾਂ ਹੈ ਨਹੀਂ, ਆਪਾਂ ਇਹਦੇ 'ਚ ਹੀ ਪਾ ਦਿੰਦੇ ਹਾਂ ਇੱਦਾਂ ਹੀ, ਹੈ ਨਾ। ਲਓ ਜੀ, ਜੀਰਾ ਪਾ ਤਾ। ਇਹਦੇ ਵਿੱਚ ਹੀ ਹੁਣ ਆਪਾਂ ਇਹ ਪਾ ਦੇਣੇ ਆ ਆਲੂ ਤੇ ਪਿਆਜ਼। ਦੇਖੋ, ਆਪਾਂ ਇਹਦੇ ਵਿੱਚ ਹਾਲੇ ਕੁਛ ਨਹੀਂ ਹੋਰ ਪਾਇਆ ਹੈਗਾ, ਹੈ ਨਾ। ਹੁਣ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਇੱਦਾਂ ਕਰਕੇ ਹਿਲਾ ਦਿੰਦੇ ਹਾਂ। ਇਹ ਤਾਂ ਤੁਸੀਂ ਪਹਿਲਾਂ ਵੀ ਬਣਾਇਆ, ਮੈਂ ਕਿਹਾ ਵੀ ਚੱਲ ਜੇ ਮੈਂ ਹੁਣ ਸਬਜ਼ੀ ਹੋਰ ਬਣਾ ਲੈਂਦੀ ਹਾਂ ਤੇ ਇਹਨਾਂ ਨੇ ਨਾ ਪਹਿਲੀ ਸਬਜ਼ੀ ਜਿਹੜੀ ਪਈ ਉਹਨੂੰ ਖਾਣਾ ਨਹੀਂ ਹੈਗਾ। ਤੇ ਮੈਂ ਕਿਹਾ ਚੱਲ ਇੰਨੀ ਕੁ ਨਾਲ ਥੋੜ੍ਹੀ ਜਿਹੀ ਆਪਾਂ ਰਲਾ ਲੈਂਦੇ ਹਾਂ, ਨਾਲੇ ਉਹ ਲੱਗ ਜਾਊ, ਨਾਲੇ ਇਹ ਹੋ ਜਾਊਗੀ ਖਤਮ। ਲਓ ਜੀ, ਇਸ ਤਰ੍ਹਾਂ ਆਪਾਂ ਆਲੂ ਪਿਆਜ਼ ਜਿਹੜੇ ਇਹ ਪਾ ਲਏ।
ਹੁਣ ਇਹਦੇ ਵਿੱਚ ਆਪਾਂ ਹਲਦੀ ਵੀ ਪਾ ਦੇਣੀ ਆ ਇਸੇ ਤਰ੍ਹਾਂ ਹੀ। ਕੁਛ ਨਹੀਂ ਇਹਨੂੰ ਹੁੰਦਾ ਵੀ ਜੇ ਤੁਸੀਂ ਕਹੋ ਵੀ ਹਲਦੀ ਬਣਨੀ ਨਹੀਂ ਹੈਗੀ, ਪੱਕਣੀ ਨਹੀਂ ਹੈਗੀ, ਸਾਰਾ ਕੁਛ ਬੜਾ ਵਧੀਆ ਬਣ ਜਾਂਦਾ ਹੈ। ਤੇ ਬਾਕੀ ਤੁਸੀਂ ਜਿਹੜਾ ਵੀ ਲੂਣ ਮਸਾਲੇ ਜੋ ਵੀ ਪਾਉਣਾ ਆ, ਹੈ ਨਾ, ਉਹਨੂੰ ਪਾ ਲਓ। ਤੇ ਇੱਦਾਂ ਆ ਵੀ ਇਹ ਸਬਜ਼ੀ ਜਿਹੜੀ ਇੱਕ ਤਾਂ ਜਲਦੀ ਜਲਦੀ ਬਣ ਜਾਂਦੀ ਹੈ ਤੇ ਬਣਦੀ ਬੜੀ ਸਵਾਦ ਹੈਗੀ ਆ ਇਹ। ਤੇ ਮਿਰਚ ਜੇ ਤੁਸੀਂ ਹਰੀ ਪਾਉਣੀ ਆ, ਹਰੀ ਪਾ ਲਓ, ਲਾਲ ਮਿਰਚ ਪਾਉਣੀ ਆ, ਜਿੱਦਾਂ ਦੀ ਵੀ ਤੁਸੀਂ ਪਸੰਦ ਕਰਦੇ ਆ ਪਾ ਸਕਦੇ ਆ। ਪਰ ਮੈਂ ਹੈ ਨਾ ਅੱਜ ਲਾਲ ਮਿਰਚ ਹੀ ਪਾ ਦੇਣੀ, ਕਿਉਂਕਿ ਮੈਨੂੰ ਵੀ ਟਾਈਮ ਘੱਟ ਆ, ਟਾਈਮ ਬਹੁਤ ਹੋ ਗਿਆ ਆ ਤੇ ਸਬਜ਼ੀ ਚਾਹੀਦੀ ਜਲਦੀ। ਇਹ ਸਬਜ਼ੀ ਇਹ ਬਸ ਇਸੇ ਵਾਸਤੇ ਹੀ ਆ ਵੀ ਜੇ ਜਲਦੀ ਜਲਦੀ ਆਪਾਂ ਨੂੰ ਚਾਹੀਦੀ ਹੋਵੇ, ਕੋਈ ਦਾਲ ਸਬਜ਼ੀ ਹੋਰ ਹੈ ਨਹੀਂ, ਤਾਂ ਵੀ ਆਪਾਂ ਬਣਾ ਸਕਦੇ ਹਾਂ, ਜਾਂ ਕਿਤੇ ਜਾਣਾ ਆ, ਕਿਤੇ ਸਫ਼ਰ 'ਚ ਜਾਣਾ ਆ, ਉਹਦੇ ਵਾਸਤੇ ਵੀ ਇਹ ਸਬਜ਼ੀ ਜਿਹੜੀ ਆਪਾਂ ਬਣਾ ਸਕਦੇ ਹਾਂ। ਸਫ਼ਰ ਵਾਸਤੇ ਬਹੁਤ ਵਧੀਆ ਆ ਜੇ ਬਣਾਉਣਾ ਹੋਵੇ। ਤੇਲ ਤੁਸੀਂ ਜਿੰਨਾ ਕੁ ਪਾਉਣਾ ਪਾ ਸਕਦੇ ਆ। ਮੇਰੇ ਤੋਂ ਲੱਗਦਾ ਤੇਲ ਥੋੜ੍ਹਾ ਜ਼ਿਆਦਾ ਪੈ ਗਿਆ ਆ, ਪਰ ਬੱਚੇ ਇੱਦਾਂ ਵੀ ਪਸੰਦ ਕਰਦੇ ਆ। ਹੁਣ ਥੋੜ੍ਹੀ ਕੁ ਦੇਰ ਆਪਾਂ ਇਹਨੂੰ ਵੀ ਜਿੱਦਾਂ ਆ ਨਾ ਗੈਸ 'ਤੇ ਇਹਨੂੰ ਪਈ ਰਹਿਣ ਦਿੰਦੇ ਹਾਂ। ਜਲਦੀ, ਬਹੁਤ ਜਲਦੀ ਬਣ ਜਾਣੀ ਹੈਗੀ ਆ। ਇਹਨੂੰ ਜਿਹੜੇ ਆਲੂ ਦੀ ਸ਼ੇਪ ਆ ਨਾ, ਇਹ ਜਿੱਦਾਂ ਆਪਾਂ ਅਰਬੀ ਕੱਟਦੇ ਆ, ਇਸ ਤਰ੍ਹਾਂ ਕੱਟਣੀ। ਹੁਣ ਇਹਦੇ ਵਿੱਚ ਕੋਈ ਪਾਣੀ ਨਹੀਂ ਆਪਾਂ ਪਾਉਣਾ ਹੈਗਾ, ਕੁਛ ਨਹੀਂ ਪਾਉਣਾ ਹੈਗਾ। ਬਸ ਹੁਣ ਇਹਦੇ ਵਿੱਚ ਮੈਂ ਇੱਕ ਧਨੀਆ ਜ਼ਰੂਰ ਪਾਉਣਾ ਆ, ਤੇ ਜਿੰਨਾ ਚਿਰ ਇਹ ਸਬਜ਼ੀ ਬਣਦੀ ਆ ਉਨਾ ਚਿਰ ਮੈਂ ਧਨੀਆ ਚੁੱਕ ਲੈਂਦੀ ਹਾਂ, ਕੱਟ ਲੈਂਦੀ ਹਾਂ। ਤੇ ਬਸ ਇਹੀ ਆ ਵੀ ਜੇ ਆਪਾਂ ਨੂੰ ਜਲਦੀ ਸਬਜ਼ੀ ਚਾਹੀਦੀ ਹੈ ਤਾਂ ਤੁਸੀਂ ਇਹ ਫਟਾਫਟ ਬਣਾ ਸਕਦੇ। ਕਈ ਵਾਰੀ ਘਰ ਨਹੀਂ ਵੀ ਸਬਜ਼ੀ ਹੁੰਦੀ, ਸਾਡੇ ਤੋਂ ਸੱਚੀ ਮਾਰਕੀਟ ਦੂਰ ਆ, ਸਾਨੂੰ ਸਬਜ਼ੀ ਲਿਆਉਂਦਾ। ਮੈਂ ਤਾਂ ਕਹਿੰਦੀ ਹੁੰਦੀ ਆਲੂ ਪਿਆਜ਼ ਘਰ 'ਚ ਹੋਣੇ ਬਹੁਤ ਜ਼ਰੂਰੀ ਆ। ਬਸ ਆਲੂ ਪਿਆਜ਼ ਕੱਟੋ ਤੇ ਸਬਜ਼ੀ ਕੋਈ ਨਾ ਕੋਈ ਤਾਂ ਬਣ ਹੀ ਜਾਂਦੀ ਆ। ਤਾਂ ਆਲੂ ਪਿਆਜ਼ ਟਮਾਟਰ ਇਹ ਜ਼ਰੂਰੀ ਹੋਣੇ ਚਾਹੀਦੇ ਆ, ਹੈ ਨਾ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਬਾਅਦ 'ਚ, ਦੇਖਿਓ ਕਿੰਨੀ ਵਧੀਆ ਤੇ ਕਿੰਨੀ ਟੇਸਟੀ ਸਬਜ਼ੀ ਬਣਦੀ। ਲੋ ਹੁਣ ਆਪਾਂ ਦੇਖ ਲੈਂਦੇ ਹਾਂ, ਕਿਉਂਕਿ ਇਹਨੂੰ ਟਾਈਮ ਤਾਂ ਲੱਗਣਾ ਨਹੀਂ ਹੈਗਾ ਹੈ ਸਬਜ਼ੀ ਬਣਨ ਨੂੰ ਜ਼ਿਆਦਾ, ਹੈ ਨਾ। ਤੇ ਮੈਂ ਸੋਚਦੀ ਹਾਂ ਵੀ ਧਨੀਆ ਮੈਂ ਰਹਿਣ ਦਿੰਦੀ ਪਾਉਣ ਨੂੰ, ਤੇ ਮੈਂ ਨਾ ਇਹ ਜਿਹੜੀ ਮੇਥੀ ਆ ਸੁੱਕੀ ਇਹੀ ਪਾ ਦਿੰਦੀ ਹਾਂ। ਤੇ ਹੁਣ ਟਾਈਮ ਬਹੁਤ ਜ਼ਿਆਦਾ ਹੋ ਗਿਆ ਹੈ ਤੇ ਮੈਨੂੰ ਕੁਛ ਲੱਭਦਾ ਨਹੀਂ ਸੀ ਵੀ ਮੈਂ ਕੀ ਬਣਾਵਾਂ, ਇਸ ਕਰਕੇ ਮੈਂ ਜਲਦੀ ਜਲਦੀ ਇਹੀ ਬਣਾ ਦਿੱਤਾ। ਜੇ ਕਿਤੇ ਤੁਹਾਡੇ ਕੋਲ ਵੀ ਨਾ, ਮਤਲਬ ਕਈ ਵਾਰੀ ਸਬਜ਼ੀ ਨਹੀਂ ਹੁੰਦੀ, ਜ਼ਰੂਰੀ ਨਹੀਂ ਹੈਗਾ ਵੀ ਘਰਾਂ 'ਚ ਸਭ ਕੁਛ ਹੀ ਹੁੰਦਾ ਹੀ ਆ, ਹੈ ਨਾ। ਆਲੂ ਪਿਆਜ਼ ਤਾਂ ਆਪਾਂ ਲਿਆ ਕੇ ਰੱਖਦੇ, ਕਹਿੰਦੇ ਹੁੰਦੇ ਵੀ ਜਿੱਦਾਂ ਅੱਗੇ ਕਹਿੰਦੇ ਹੁੰਦੇ ਵੀ ਆਲੂ ਪਿਆਜ਼ ਹੋਣ, ਕੁਛ ਵੀ ਬੰਦਾ ਬਣਾ ਲੈਂਦਾ ਆ। ਹੁਣ ਮੈਂ ਇਹਦੇ 'ਚ ਮੇਥੀ ਪਾ ਦਿੱਤੀ ਆ, ਪਰ ਇਹਨੂੰ ਮੈਂ ਹਜੇ ਥੋੜ੍ਹੀ ਦੇਰ ਲਈ ਹੋਰ ਢਕੂੰਗੀ। ਆਲੂ ਤਾਂ ਵੈਸੇ ਨਾ ਮੈਨੂੰ ਲੱਗਦਾ ਬਣ ਗਿਆ, ਪਰ ਇਹਨੂੰ ਨਾ ਤੁਸੀਂ ਦੇਖਿਓ ਬਣਾਇਓ, ਆਲੂ ਤਾਂ ਵੈਸੇ ਬਣ ਗਿਆ, ਪਰ ਮੈਂ ਥੋੜ੍ਹੀ ਕੁ ਦੇਰ ਵਾਸਤੇ ਹੋਰ ਰੱਖਣਾ ਹਜੇ। ਇਹ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਜੇ ਬਣਾਇਆ ਕਰੋ। ਜੇ ਨਹੀਂ ਕਦੇ ਬਣਾਈ ਤਾਂ ਜ਼ਰੂਰ ਬਣਾਇਓ। ਤੇ ਮੇਰਾ ਸਬਜ਼ੀ ਬਣਾਉਣ ਦਾ ਤਰੀਕਾ ਤੁਹਾਨੂੰ ਕਿੱਦਾਂ ਦਾ ਲੱਗਾ, ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ, ਠੀਕ ਹੈ।
ਮੈਂ ਕਹਿੰਦੀ ਜਿਹੜੇ ਬੱਚੇ ਬਾਹਰ ਗਏ ਹੋਏ ਨਾ ਪਰਦੇਸਾਂ 'ਚ, ਉਹਨਾਂ ਲਈ ਵੀ ਆਹ ਤਰੀਕਾ ਜਿਹੜਾ ਆ ਬਹੁਤ ਵਧੀਆ ਆ। ਬੱਚਿਓ, ਤੁਸੀਂ ਇਸ ਤਰ੍ਹਾਂ ਹੀ ਸਬਜ਼ੀ ਬਣਾ ਲਿਆ ਕਰੋ। ਜੇ ਤੁਸੀਂ ਬਾਹਰ ਪਰਦੇਸਾਂ 'ਚ ਆ, ਕਹਿੰਦੇ ਹੁੰਦੇ ਉੱਥੇ ਕਿਹੜਾ ਮੰਮੀਆਂ ਹੈਗੀਆਂ ਆ ਬਣਾਉਣ ਵਾਸਤੇ, ਤੇ ਤੁਸੀਂ ਆਹ ਸਬਜ਼ੀ ਬਹੁਤ ਜਲਦੀ ਬਣ ਜਾਂਦੀ ਹੈ, ਇਹਨੂੰ ਤੁਸੀਂ ਬਣਾ ਸਕਦੇ ਹੋ। ਆਪਾਂ 2 ਮਿੰਟ ਲਈ ਹੋਰ ਇਹਨੂੰ ਢੱਕ ਦਿੰਦੇ ਹਾਂ।